ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ ਸਾਥੀਓ। ਆਪ ਸਭ ਨੂੰ ਪਤਾ ਹੈ ਕਿ police ਵੱਲੋਂ, ਬਹਿਰਾਮ police ਵੱਲੋਂ SSP doctor Mehtab Singh Virk ਹੋਣਾ ਦੀ ਅਗਵਾਈ ਹੇਠ ਅੱਜ ਇੱਕ ਆਰੋਪੀ, ਜਿਸ ਨੇ ਕਿ ਮੰਢਾਲੀ ਵਿਖੇ ਇੱਕ ਬਜ਼ੁਰਗ ਪ੍ਰੇਮ ਹੋਣਾ ਦਾ ਕਤਲ ਕੀਤਾ ਸੀ 9-10 ਦੀ ਦਰਮਿਆਨੀ ਰਾਤ, police ਵੱਲੋਂ ਉਸ ਦਾ encounter ਕੀਤਾ ਗਿਆ ਤੇ ਉਸ ਨੂੰ ਕੋਟ ਫਤੂਹੀ ਦੇ ਨਜ਼ਦੀਕ ਜਿਹੜੀ ਗੋਰੀ ਹੈ, ਪੁਲੀ ਦੇ ਨਾਲ ਜਿਹੜੀ ਗੋਰੀ ਹੈ, ਉਸ ਤੋਂ ਜਿਹੜਾ ਰਾਹ ਆਂਦਾ ਆ ਮੋਟਰ ਹੈ, ਉੱਥੇ police ਵੱਲੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਦਬੋਚਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜਾ ਇਹ ਆਰੋਪੀ ਆ ਬਲਜੀਤ, ਜੋ ਕਿ ਮੰਢਾਲੀ ਦਾ ਹੈ, ਉਸ ਵੱਲੋਂ police ਦੇ ਉੱਤੇ ਫਾਇਰ ਕੀਤੇ ਗਏ। ਜਵਾਬੀ ਕਾਰਵਾਈ police ਵੱਲੋਂ ਕੀਤੀ ਜਾਂਦੀ ਹੈ, ਮੁੱਠਭੇੜ ਹੁੰਦੀ ਹੈ, ਕ੍ਰਾਸ ਫਾਇਰਿੰਗ ਵਿੱਚ ਜਿਹੜੀ ਗੋਲੀ ਹੈ ਉਹ ਆਰੋਪੀ ਦੇ ਪੱਟ ਵਿੱਚ ਲੱਗਦੀ ਹੈ ਔਰ ਉਸ ਤੋਂ ਬਾਅਦ police ਉਸ ਨੂੰ ਦਬੋਚ ਲੈਂਦੀ ਹੈ। ਇੱਥੇ ਮੌਕੇ ਤੇ SSP doctor Mehtab Singh Virk ਪਹੁੰਚੇ ਨੇ, ਇੱਕ ਵਾਰੀ ਉਹਨਾਂ ਤੋਂ ਜਾਣਦੇ ਆ ਕਿ ਪੂਰੀ ਸਥਿਤੀ ਹੈ ਕੀ, ਪੂਰੀ ਘਟਨਾ ਹੈ ਕੀ ਹੈ।
ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ, ਕ੍ਰਿਮੀਨਲਸ ਤੇ ਮਾੜੇ ਅਨਸਰਾਂ ਖਿਲਾਫ nawanshahr police ਵੱਲੋਂ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਡੀ team SP investigation, DSP Banga, incharge CIA ਤੇ SHO Behram ਨੂੰ ਵੱਡੀ ਕਾਮਯਾਬੀ ਮਿਲੀ ਹੈ। ਮਿਤੀ 9 ਤੇ 10 ਮਈ ਦੀ ਦਰਮਿਆਨੀ ਰਾਤ ਮੰਢਾਲੀ ਪਿੰਡ ਦੇ ਵਿੱਚ ਇੱਕ ਪ੍ਰੇਮ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ, ਜਿਹਦੇ ਵਿੱਚ ਅਸੀਂ 41 ਨੰਬਰ FIR under section 103 BNS ਦਰਜ ਕੀਤੀ ਸੀ। ਉਹਦੇ ਵਿੱਚ ਇੱਕ ਧਰਮਿੰਦਰ ਸਿੰਘ ਨਾਮ ਦੇ ਵਿਅਕਤੀ ਨੂੰ ਅਸੀਂ ਨਾਮਜ਼ਦ ਕੀਤਾ ਸੀਗਾ। ਧਰਮਿੰਦਰ ਸਿੰਘ ਜਿਹੜਾ ਹੈਗਾ ਉਹ ਪਿੱਛੋਂ ਮੰਢਾਲੀ ਦਾ ਹੀ ਰਹਿਣ ਵਾਲਾ ਹੈ ਤੇ ਇਸ ਵਕਤ ਕੈਨੇਡਾ ਦੇ ਵਿੱਚ ਹੈਗਾ। ਉਹਨੇ ਜਿਹੜੀ ਇਹ ਸਾਜ਼ਿਸ਼ ਸਾਰੀ ਰਚੀ ਸੀਗੀ ਤੇ ਕਿਸੇ ਨੂੰ ਸੁਪਾਰੀ ਦੇ ਕੇ ਉੱਥੇ ਭੇਜ ਕੇ ਇਹਨਾਂ ਦਾ ਕਤਲ ਕਰਾਇਆ ਸੀਗਾ। ਤੇ ਜਦੋਂ ਇਹ ਸਾਰੀ ਅੱਗੇ ਤਫਤੀਸ਼ ਸਾਡੀ ਵਧੀ ਤੇ ਸਾਨੂੰ ਪਤਾ ਲੱਗਿਆ ਕਿ ਉਹਨੇ ਬਲਜੀਤ ਸਿੰਘ ਨਾਮਕ ਵਿਅਕਤੀ, ਜੋ ਕਿ ਮੰਢਾਲੀ ਦਾ ਹੀ ਰਹਿਣ ਵਾਲਾ ਹੈ, ਉਹਨੂੰ ਇਹ ਸੁਪਾਰੀ ਦਿੱਤੀ ਸੀ ਤੇ ਉਹਨੇ ਕੋਈ ਸ਼ਾਰਪ ਵੈਪਨ ਯੂਜ਼ ਕਰਕੇ ਇਸ ਦਾ ਕਤਲ ਕੀਤਾ ਹੈ। ਤੇ ਹੁਣ ਸਾਨੂੰ ਇੱਥੋਂ ਜਿਹੜੀ ਸਾਡੀ police ਪਾਰਟੀ ਸੀ ਉਹਨੂੰ ਮੁਖਬਰ ਖਾਸ ਦੀ ਇਤਲਾਹ ਆਈ ਕਿ ਜੀ ਇੱਥੇ ਡਰੇਨ ਕੋਲ ਕਿਸੇ ਨੇ ਇਹਨੂੰ ਉਤਾਰਿਆ ਹੈਗਾ। ਤੇ ਜਦੋਂ police ਪਾਰਟੀ ਨੇ ਇਹਨੂੰ ਇੱਥੇ ਆ ਕੇ ਘੇਰਾ ਪਾਇਆ ਤੇ ਇਹਨੇ police ਪਾਰਟੀ ਦੇ ਉੱਤੇ ਫਾਇਰ ਕਰਤਾ। ਇਹਨੇ ਟੋਟਲ 2 ਫਾਇਰ ਕੀਤੇ ਆ। ਜਦੋਂ police ਪਾਰਟੀ ਨੇ ਆਪਣੇ ਬਚਾਅ ਦੇ ਲਈ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤੇ ਤਾਂ ਉਸ ਦੇ ਲੱਤ ਦੇ ਉੱਤੇ ਜਿਹੜੀ ਹੈਗੀ ਹੈ ਇੰਜਰੀ ਹੋਈ ਹੈ ਤੇ ਉਹਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ ਹੈਗਾ ਤੇ ਅੱਗੇ ਦੀ ਤਫਤੀਸ਼ ਜਾਰੀ ਹੈ।
ਸੁਪਾਰੀ ਕਿਤਨੇ ਕੇ ਮਿਲਿਆ ਹੈ ਸਰ?
ਇਹਦੇ ਵਿੱਚ ਜੀ ਹੁਣ ਇਹਨੂੰ ਅਸੀਂ ਉਹ ਜਿਹੜਾ ਜਿਹਨੇ ਦਿੱਤੀ ਹੈਗੀ ਉਹ ਤਾਂ ਬਾਹਰ ਬੈਠਾ ਹੈਗਾ, ਹੁਣ ਇਹਨੂੰ ਅਸੀਂ ਪੁੱਛਗਿੱਛ ਕਰਾਂਗੇ, ਉਸ ਤੋਂ ਬਾਅਦ ਜਿਹੜਾ ਸਾਰਾ ਮਾਮਲਾ ਕਲੀਅਰ ਹੋਏਗਾ।
ਕਿਹੜੀ ਪੈਰ 'ਚ ਗੋਲੀ ਲੱਗੀ ਹੈ ਸਰ?
ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਹਦੇ ਖਿਲਾਫ ਟੋਟਲ 7 ਮੁਕੱਦਮੇ ਦਰਜ ਹੈਗੇ ਆ, ਜਿਹੜੇ ਸਾਰੇ ਲੜਾਈ ਝਗੜਿਆਂ ਦੇ ਆ, ਤੇ ਉਹਦੇ ਵਿੱਚੋਂ ਪਹਿਲਾਂ ਇੱਕ ਮਰਡਰ ਦਾ ਮੁਕੱਦਮਾ ਹੋਰ ਵੀ ਇਹਦੇ ਉੱਤੇ ਦਰਜ ਹੈਗਾ।
ਸਰ, ਟੋਟਲ ਕਿੰਨੇ ਫਾਇਰ ਹੋਏ ਆ?
ਇਹ ਜੀ 2 ਫਾਇਰ ਇਹਨੇ ਕੀਤੇ ਹੈਗੇ police ਪਾਰਟੀ ਦੇ ਉੱਤੇ ਤੇ police ਪਾਰਟੀ ਵੱਲੋਂ ਵੀ 2 ਫਾਇਰ ਹੋਏ।
ਸਰ, ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਇਹਨੇ ਕਿਸੇ NRI ਦੇ ਕਹਿਣ ਤੇ ਹੀ ਇਹ ਮਰਡਰ ਕੀਤਾ ਗਿਆ।
ਹਾਂਜੀ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਧਰਮਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਮੰਢਾਲੀ ਦਾ ਹੀ ਰਹਿਣ ਵਾਲਾ ਹੈ, ਉਹ ਹੁਣ ਕੈਨੇਡਾ ਰਹਿੰਦਾ ਹੈ।
ਅੱਛਾ, ਓਕੇ।
ਉਹਦੇ ਕਹਿਣ ਦੇ ਉੱਤੇ ਜਿਹੜਾ ਹੈਗਾ ਇਹ ਮਰਡਰ ਕੀਤਾ ਹੈਗਾ।
ਉਹਨਾਂ ਨੇ ਪ੍ਰੇਮ ਸਿੰਘ ਦਾ ਮਰਡਰ ਕਿਉਂ ਕਰਵਾਇਆ? ਕੋਈ ਇਹ ਚੀਜ਼?
ਇਹਨਾਂ ਦੀ ਜੀ ਹਜੇ ਤੱਕ ਜੋ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ, ਕਿਉਂਕਿ ਇੱਕੋ ਪਿੰਡ ਦੇ ਰਹਿਣ ਵਾਲੇ ਆ, ਉਹ ਪੁਰਾਣੀ ਰੰਜਿਸ਼ ਦੇ ਚੱਲਦੇ ਹੀ ਇਹਨੇ ਇਹਨਾਂ ਦਾ ਕਤਲ ਕਰਾਇਆ।
ਠੀਕ ਹੈ। ਕੋਈ ਪ੍ਰੇਮ ਸਿੰਘ ਦੇ ਉੱਤੇ ਵੀ, ਜਿਹੜਾ ਮਰਨ ਵਾਲੇ ਪ੍ਰੇਮ ਸਿੰਘ, ਉਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਆ?
ਹਾਂਜੀ ਹਾਂ, ਇਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਸੀਗਾ, ਉਹ ਵੀ ਅਸੀਂ ਵੈਰੀਫਾਈ ਕਰ ਰਹੇ।
ਕਿ ਕੋਈ ਲੜਾਈ ਝਗੜੇ ਦਾ ਹੀ ਆ?
ਹਾਂਜੀ, ਲੜਾਈ ਝਗੜੇ ਦਾ ਸੀਗਾ।
ਕਿਹੜੇ ਪੈਰ 'ਚ ਗੋਲੀ ਲੱਗੀ ਸਰ?
ਹਾਂਜੀ, ਇਹ ਜੀ ਦੱਸਣ ਮੁਤਾਬਕ ਲੈਫਟ ਪੈਰ ਦੇ ਵਿੱਚ ਲੱਗੀ ਹੈ।
ਗੋਲੀ ਕਿਹੜੇ ਪੈਰ 'ਚ ਲੱਗੀ ਹੈ?
ਕਿੰਨੀ ਏਜ ਹੈ ਇਹਦੀ?
ਹੁਣ ਹਾਲਾਤ ਕਿੱਦਾਂ, ਠੀਕ ਹੈ?
ਮਤਲਬ ਕਿੰਨੀ ਏਜ ਦੀ ਮੁੰਡੇ ਦੀ?
ਹਾਂਜੀ, ਇਹਦੀ 26-27 ਸਾਲ ਇਹਦੀ ਏਜ ਹੈਗੀ ਹੈ।
ਓਕੇ।
ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ, ਕ੍ਰਿਮੀਨਲਸ ਤੇ ਮਾੜੇ ਅਨਸਰਾਂ ਖਿਲਾਫ nawanshahr police ਵੱਲੋਂ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਡੀ team SP investigation, DSP Banga, incharge CIA ਤੇ SHO Behram ਨੂੰ ਵੱਡੀ ਕਾਮਯਾਬੀ ਮਿਲੀ ਹੈ। ਮਿਤੀ 9 ਤੇ 10 ਮਈ ਦੀ ਦਰਮਿਆਨੀ ਰਾਤ ਮੰਢਾਲੀ ਪਿੰਡ ਦੇ ਵਿੱਚ ਇੱਕ ਪ੍ਰੇਮ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ, ਜਿਹਦੇ ਵਿੱਚ ਅਸੀਂ 41 number FIR under section 103 BNS ਦਰਜ ਕੀਤੀ ਸੀ। ਉਹਦੇ ਵਿੱਚ ਇੱਕ ਧਰਮਿੰਦਰ ਸਿੰਘ ਨਾਮ ਦੇ ਵਿਅਕਤੀ ਨੂੰ ਅਸੀਂ ਨਾਮਜ਼ਦ ਕੀਤਾ ਸੀਗਾ। ਧਰਮਿੰਦਰ ਸਿੰਘ ਜਿਹੜਾ ਹੈਗਾ, ਉਹ ਪਿੱਛੋਂ ਮੰਢਾਲੀ ਦਾ ਹੀ ਰਹਿਣ ਵਾਲਾ ਹੈ ਤੇ ਇਸ ਵਕਤ ਕੈਨੇਡਾ ਦੇ ਵਿੱਚ ਹੈਗਾ। ਉਹਨੇ ਜਿਹੜੀ ਇਹ ਸਾਜ਼ਿਸ਼ ਸਾਰੀ ਰਚੀ ਸੀਗੀ ਤੇ ਕਿਸੇ ਨੂੰ ਸੁਪਾਰੀ ਦੇ ਕੇ ਉੱਥੇ ਭੇਜ ਕੇ ਇਹਨਾਂ ਦਾ ਕਤਲ ਕਰਾਇਆ ਸੀਗਾ। ਤੇ ਜਦੋਂ ਇਹ ਸਾਰੀ ਅੱਗੇ ਤਫਤੀਸ਼ ਸਾਡੀ ਵਧੀ ਤੇ ਸਾਨੂੰ ਪਤਾ ਲੱਗਿਆ ਕਿ ਉਹਨੇ ਬਲਜੀਤ ਸਿੰਘ ਨਾਮਕ ਵਿਅਕਤੀ, ਜੋ ਕਿ ਮੰਢਾਲੀ ਦਾ ਹੀ ਰਹਿਣ ਵਾਲਾ ਹੈ, ਉਹਨੂੰ ਇਹ ਸੁਪਾਰੀ ਦਿੱਤੀ ਸੀ ਤੇ ਉਹਨੇ ਕੋਈ ਸ਼ਾਰਪ ਵੈਪਨ ਯੂਜ਼ ਕਰਕੇ ਇਸ ਦਾ ਕਤਲ ਕੀਤਾ ਹੈ। ਤੇ ਹੁਣ ਸਾਨੂੰ ਇੱਥੋਂ ਜਿਹੜੀ ਸਾਡੀ police ਪਾਰਟੀ ਸੀ, ਉਹਨੂੰ ਮੁਖਬਰ ਖਾਸ ਦੀ ਇਤਲਾਹ ਆਈ ਕਿ ਜੀ ਇੱਥੇ ਡਰੇਨ ਕੋਲ ਕਿਸੇ ਨੇ ਇਹਨੂੰ ਉਤਾਰਿਆ ਹੈਗਾ। ਤੇ ਜਦੋਂ police ਪਾਰਟੀ ਨੇ ਇਹਨੂੰ ਇੱਥੇ ਆ ਕੇ ਘੇਰਾ ਪਾਇਆ ਤੇ ਇਹਨੇ police ਪਾਰਟੀ ਦੇ ਉੱਤੇ ਫਾਇਰ ਕਰਤਾ। ਇਹਨੇ ਟੋਟਲ 2 ਫਾਇਰ ਕੀਤੇ ਆ। ਜਦੋਂ police ਪਾਰਟੀ ਨੇ ਆਪਣੇ ਬਚਾਅ ਦੇ ਲਈ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤੇ ਤਾਂ ਉਸ ਦੇ ਲੱਤ ਦੇ ਉੱਤੇ ਜਿਹੜੀ ਹੈਗੀ ਹੈ ਇੰਜਰੀ ਹੋਈ ਹੈ ਤੇ ਉਹਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ ਹੈਗਾ ਤੇ ਅੱਗੇ ਦੀ ਤਫਤੀਸ਼ ਜਾਰੀ ਹੈ।
हाँ, सुपारी कितने का मिले है ਸਰ?
ਇਹਦੇ ਵਿੱਚ ਜੀ ਹੁਣ ਇਹਨੂੰ ਅਸੀਂ ਉਹ ਜਿਹੜਾ ਜਿਹਨੇ ਦਿੱਤੀ ਹੈਗੀ ਉਹ ਤਾਂ ਬਾਹਰ ਬੈਠਾ ਹੈਗਾ, ਹੁਣ ਇਹਨੂੰ ਅਸੀਂ ਪੁੱਛਗਿੱਛ ਕਰਾਂਗੇ, ਉਸ ਤੋਂ ਬਾਅਦ ਜਿਹੜਾ ਸਾਰਾ ਮਾਮਲਾ ਕਲੀਅਰ ਹੋਏਗਾ।
ਕਿਹੜੇ ਪੈਰ 'ਚ ਗੋਲੀ ਲੱਗੀ ਹੈ ਸਰ?
ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਹਦੇ ਖਿਲਾਫ ਟੋਟਲ 7 ਮੁਕੱਦਮੇ ਦਰਜ ਹੈਗੇ ਆ, ਜਿਹੜੇ ਸਾਰੇ ਲੜਾਈ ਝਗੜਿਆਂ ਦੇ ਆ, ਤੇ ਉਹਦੇ ਵਿੱਚੋਂ ਪਹਿਲਾਂ ਇੱਕ ਮਰਡਰ ਦਾ ਮੁਕੱਦਮਾ ਹੋਰ ਵੀ ਇਹਦੇ ਉੱਤੇ ਦਰਜ ਹੈਗਾ।
ਸਰ, ਟੋਟਲ ਕਿੰਨੇ ਫਾਇਰ ਹੋਏ ਆ?
ਇਹ ਜੀ 2 ਫਾਇਰ ਇਹਨੇ ਕੀਤੇ ਹੈਗੇ police ਪਾਰਟੀ ਦੇ ਉੱਤੇ ਤੇ police ਪਾਰਟੀ ਵੱਲੋਂ ਵੀ 2 ਫਾਇਰ ਹੋਏ।
ਸਰ, ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਇਹਨੇ ਕਿਸੇ NRI ਦੇ ਕਹਿਣ ਤੇ ਹੀ ਇਹ ਮਰਡਰ ਕੀਤਾ ਗਿਆ।
ਹਾਂਜੀ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਧਰਮਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਮੰਢਾਲੀ ਦਾ ਹੀ ਰਹਿਣ ਵਾਲਾ ਹੈ, ਉਹ ਹੁਣ ਕੈਨੇਡਾ ਰਹਿੰਦਾ ਹੈ।
ਅੱਛਾ, ਓਕੇ।
ਉਹਦੇ ਕਹਿਣ ਦੇ ਉੱਤੇ ਜਿਹੜਾ ਹੈਗਾ ਇਹ ਮਰਡਰ ਕੀਤਾ ਹੈਗਾ।
ਉਹਨਾਂ ਨੇ ਪ੍ਰੇਮ ਸਿੰਘ ਦਾ ਮਰਡਰ ਕਿਉਂ ਕਰਵਾਇਆ? ਕੋਈ ਇਹ ਚੀਜ਼?
ਇਹਨਾਂ ਦੀ ਜੀ ਹਜੇ ਤੱਕ ਜੋ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ, ਕਿਉਂਕਿ ਇੱਕੋ ਪਿੰਡ ਦੇ ਰਹਿਣ ਵਾਲੇ ਆ। ਉਹ ਪੁਰਾਣੀ ਰੰਜਿਸ਼ ਦੇ ਚੱਲਦੇ ਹੀ ਇਹਨੇ ਇਹਨਾਂ ਦਾ ਕਤਲ ਕਰਾਇਆ।
ਠੀਕ ਹੈ। ਕੋਈ ਪ੍ਰੇਮ ਸਿੰਘ ਦੇ ਉੱਤੇ ਵੀ, ਜਿਹੜਾ ਮਰਨ ਵਾਲੇ ਪ੍ਰੇਮ ਸਿੰਘ, ਉਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਆ?
ਹਾਂਜੀ ਹਾਂ, ਇਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਸੀਗਾ, ਉਹ ਵੀ ਅਸੀਂ ਵੈਰੀਫਾਈ ਕਰ ਰਹੇ।
ਕਿਸ ਕੋਈ ਲੜਾਈ ਝਗੜੇ ਦਾ ਹੀ ਆ?
ਹਾਂਜੀ, ਲੜਾਈ ਝਗੜੇ ਦਾ ਸੀਗਾ।
ਕਿਹੜੇ ਪੈਰ 'ਚ ਗੋਲੀ ਲੱਗੀ ਸਰ?
ਹਾਂਜੀ, ਇਹ ਜੀ ਦੱਸਣ ਮੁਤਾਬਕ ਲੈਫਟ ਪੈਰ ਦੇ ਵਿੱਚ ਲੱਗੀ ਹੈ।
ਗੋਲੀ ਕਿਹੜੇ ਪੈਰ 'ਚ ਲੱਗੀ ਹੈ?
ਕਿੰਨੀ ਏਜ ਹੈ ਇਹਦੀ ਮਤਲਬ
ਹੁਣ ਹਾਲਾਤ ਕਿੱਦਾਂ, ਠੀਕ ਹੈ?
ਠੀਕ।
ਹਾਂਜੀ, ਇਹਦੀ 26-27 ਸਾਲ ਇਹਦੀ ਏਜ ਹੈਗੀ ਹੈ।
ਕਿੰਨੀ ਏਜ ਦੀ ਹੈਗੀ ਮੁੰਡੇ ਦੀ? ਠੀਕ।